ਖੇਤਾਂ ਨੂੰ ਖਾਦ ਪਾਉਣ ਚੱਲੇ ਇੱਕ ਕਿਸਾਨ ਦੇ ਉਸ ਵਕਤ ਰੌਂਗਟੇ ਖੜੇ ਹੋ ਗਏ ਜਦੋਂ ਉਸਦੇ ਪਾਣੀ ਦੇ ਵਿੱਚ ਇੱਕ ਬੰਦੇ ਦੀ ਐਸੀ ਹਾਲਤ ਦੇ ਵਿੱਚ ਦੇਹ ਦੇਖੀ ਕਿ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਪੱਡਾ ਦੀ ਨਹਿਰ ਦੇ ਵਿੱਚ ਅਣਪਛਾਤੇ ਵਿਅਕਤੀ ਦੀ ਦੇਹ ਮਿਲਣ ਦੇ ਨਾਲ ਦਹਿਸ਼ਤ ਵਾਲਾ ਮਾਹੌਲ ਬਣਿਆ ਹੋਇਆ ਹੈ। ਇਸ ਬਾਬਤ ਜਾਣਕਾਰੀ ਦਿੰਦਿਆਂ ਸਾਬਕਾ ਸਰਪੰਚ ਨੇ ਦੱਸਿਆ ਕਿ ਸਵੇਰੇ ਕਰੀਬ 7 ਵਜੇ ਉਹ ਆਪਣੇ ਖੇਤਾਂ ਨੂੰ ਖਾਦ ਪਾਉਣ ਨੂੰ ਨਿਕਲਿਆ ਤਾਂ ਨਹਿਰ ਦੇ ਵਿੱਚ ਬਣੀ ਠੋਕਰ ਦੇ ਵਿੱਚ ਇੱਕ ਅਣਪਛਾਤੀ ਲਾਸ਼ ਘੁੰਮਣ ਘੇਰੀ ਦੇ ਵਿੱਚ ਫਸੀ ਹੋਈ ਸੀ, ਮੁੱਦੇ ਮੂੰਹ ਜਿਹੜੀ ਆ ਪਈ ਹੋਈ ਸੀ। ਉਹਨਾਂ ਦੱਸਿਆ ਕਿ ਪੁਲਿਸ ਨੂੰ ਵੀ ਸੂਚਿਤ ਕੀਤਾ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਪਿੰਡ ਵਾਸੀਆਂ ਦੀ ਮਦਦ ਦੇ ਨਾਲ ਅੱਧ ਗਲੀ ਸੜੀ ਲਾਸ਼ ਨੂੰ ਬਾਹਰ ਕੱਢਿਆ ਗਿਆ। ਹਾਲਾਂਕਿ ਇਹ ਸ਼ਖਸ ਕੌਣ ਹੈ, ਕਿਸ ਤਰ੍ਹਾਂ ਉਸ ਦੇ ਨਾਲ ਇਹ ਭਾਣਾ ਵਾਪਰਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਆ ਕੀ ਘਟਨਾ ਵਾਪਰੀ ਇੱਥੇ?
ਅਸੀਂ ਸਵੇਰੇ ਇੱਥੇ 7 ਕੁ ਵਜੇ, 7:30 ਵਜੇ ਖਾਦ ਪਾਉਣ ਆਏ ਆ ਤੇ ਸਾਡੀ ਜ਼ਮੀਨ ਦੇ ਨੇੜੇ ਠੋਕਰ ਆ ਤੇ ਉੱਥੇ ਲਾਸ਼ ਪਈ ਆ।
ਜੀ ਜੀ। ਜੀ ਜੀ।
ਲਾਸ਼ ਪਈ ਆ ਤੇ ਅਸੀਂ ਫਿਰ ਚਾਰਾ ਕੀਤਾ ਵੀ ਇਹਦਾ ਪੁਲਿਸ ਅਧਿਕਾਰੀਆਂ ਨੂੰ ਪਤਾ ਦੱਸਿਆ ਜਾਏ।
ਹਾਂਜੀ ਹਾਂਜੀ।
ਫਿਰ ਅਸੀਂ ਥਾਣੇ ਵੀ ਫੋਨ ਕੀਤਾ।
ਜੀ ਜੀ।
ਫਿਰ ਅਸੀਂ ਬਟਾਲਾ ਐਸਐਸਪੀ ਨੂੰ ਫੋਨ ਕੀਤਾ।
ਜੀ ਜੀ।
ਤੇ ਹੁਣ ਇੱਕ ਸਰਦਾਰ ਮੁਲਾਜ਼ਮ ਆਇਆ ਵਾ।
ਜੀ ਜੀ।
ਤੇ ਹੁਣ ਇੱਥੇ ਵਾਹਵਾ ਇੱਥੇ ਪਿੰਡ ਦੇ ਬੰਦੇ ਇਕੱਠੇ ਹੋਏ ਤੇ ਹੁਣ ਲਾਸ਼ ਕੱਢਣ ਦਾ ਚਾਰਾ ਕਰਨ ਦੇ ਤੇ ਅਸੀਂ ਇਹੋ ਸੋਚਿਆ ਸੀ ਵੀ ਜਿਹਦੀ ਲਾਸ਼ ਆ ਉਹਨੂੰ ਪਤਾ ਲੱਗ ਸਕੇ ਤੇ ਸਵੇਰ ਦਾ ਕੋਈ ਆਇਆ ਨਹੀਂ ਇੱਥੇ।
ਜੀ ਜੀ।
ਅਸੀਂ ਬੜਾ ਚਾਰਾ ਚੂਰਾ ਕੀਤਾ
ਹੁਣ ਕੀ ਕਾਰਵਾਈ ਹੋਈ ਹੈ?
ਤੇ ਹੁਣ ਲਾਸ਼ ਲੱਗੇ ਨੇ ਕੱਢਣ।
ਜੀ ਜੀ।
ਤੇ ਚਲੋ ਭਲਾ ਇਹੋ ਹੀ ਆ ਵੀ ਕਿਸੇ ਨੂੰ ਲਾਸ਼ ਮਿਲ ਸਕੇ। ਸ਼ਨਾਖਤ ਵਗੈਰਾ ਨਹੀਂ ਅਜੇ ਥੋੜੀ ਹੋਈ, ਅਜੇ ਵੇਖਣ ਵੂਖਣ ਹੀ ਡਏ ਨੇ ਵੀ ਕਿੱਦਾਂ ਦੇ ਕੱਪੜੇ ਆ, ਕਿੱਦਾਂ ਦੀ ਕਿੰਨੀ ਕੁ ਉਮਰ ਆ। ਸਰਦਾਰ ਆ, ਹੈਗਾ ਸਰਦਾਰ ਆ ਤੇ 60 65 ਸਾਲ ਦੀ ਉਮਰ ਆ।
ਉਹ ਇੱਥੇ ਆ ਜਾਓ, ਇੱਥੇ ਬਾਹਰ ਬੰਦਾ ਇਹਨਾਂ ਗੱਲ ਡਿੱਗ ਪਏ।
ਤੇ ਸਿਰ ਜਿਹੜਾ ਵਾ ਉਹ ਚਿੱਟੇ ਵਾਲ ਨੇ ਤੇ ਲੱਗੇ ਆ ਲਾਸ਼ ਕੱਢਣ ਤੇ ਮੈਨੂੰ ਹੁਣ ਆਖਣ ਡਏ ਨੇ ਵੀ ਜਾਈ ਨਾ, ਇੱਥੇ ਰਹੋ ਤੇ ਜਿਹੜੀ ਕਾਰਵਾਈ ਕਰਨੀ ਆ ਤੇਰੇ ਆਧਾਰ ਤੇ ਕਰਨੀ ਆ।
ਇੱਕ ਅਨਨੋਨ ਲਾਸ਼ ਪਿੰਡ ਪੱਡਿਆਂ ਦੇ ਲਾਗੋਂ ਅਜੀਤ ਸਿੰਘ ਸਾਬਕਾ ਸਰਪੰਚ ਦੀ ਇਤਲਾਹ ਦੀ ਇਨਫੋਰਮੇਸ਼ਨ ਤੇ ਉੱਥੇ ਮਿਲੀ ਆ। ਜਿਹੜੀ ਲਾਸ਼ ਜਿਹੜੀ ਆ ਭਈਆ ਨਾਮ ਵਿਅਕਤੀ ਦੀ ਆ, ਜਿਸ ਨੂੰ 74 ਦੀ ਕਾਰਵਾਈ ਕਰਕੇ ਡੈੱਡ ਹਾਊਸ ਬਟਾਲੇ ਰੱਖਿਆ ਜਾ ਰਿਹਾ 72 ਘੰਟਿਆਂ ਲਈ ਤੇ ਜਿਸ ਸੰਬੰਧੀ ਅਗਲੇਰੀ ਕਾਰਵਾਈ ਕੀਤੀ ਜਾ ਰਹੀ, ਪੋਸਟਮਾਰਟਮ ਕਰਾਇਆ ਜਾਵੇਗਾ ਜੀ।
ਲਾਸ਼ ਕਿਹੜੀ ਜਗ੍ਹਾ ਪਈ ਹੈ ਸਰ?
ਲਾਸ਼ ਪਿੰਡ ਪੱਡਿਆਂ ਦੇ ਸੂਏ ਲਾਗੇ ਪਈ ਹੈ ਜੀ, ਠੋਕਰ ਦੇ ਉੱਪਰ।